ਅਗਰ ਤੁਸੀਂ ਮਾਈਗ੍ਰੇਨ ਦੀ ਸਮੱਸਿਆ ਤੋਂ ਪਰੇਸ਼ਾਨ ਹੋ, ਅਗਰ ਤੁਹਾਡੇ ਵੀ ਅੱਧੇ ਸਿਰ ਦਾ ਦਰਦ ਹੁੰਦਾ ਹੈ, ਤੁਸੀਂ ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹੈਗੇ ਹੋ, ਪਰੇਸ਼ਾਨ ਹੋ ਚੁੱਕੇ ਹੈਗੇ ਹੋ, ਤਾਂ ਤੁਹਾਨੂੰ ਆਰਾਮ ਨਹੀਂ ਮਿਲਦਾ, ਤੇ ਤੁਹਾਨੂੰ ਇੱਕ ਇਹੋ ਜਿਹਾ ਤਰੀਕਾ ਵੀ ਦੱਸਾਂਗੇ ਕਿ ਜਿਸ ਨਾਲ ਤੁਹਾਨੂੰ ਮਾਈਗ੍ਰੇਨ ਦੀ ਸਮੱਸਿਆ ਤੋਂ ਛੁਟਕਾਰਾ ਵੀ ਮਿਲ ਜਾਵੇਗਾ ਤੇ ਇਸ ਦੇ ਲੱਛਣ ਅਤੇ ਕਾਰਨ ਵੀ ਤੁਹਾਨੂੰ ਸਾਰੇ ਤਰੀਕੇ ਦੇ ਨਾਲ ਸਮਝਾਉਂਦੇ ਹੈਗੇ ਆ। ਆਓ ਜਾਣਦੇ ਹਾਂ ਕਿ ਇਹ ਸਾਰਾ ਇਹ ਮਸਲਾ ਕਿਉਂ ਹੁੰਦੀ ਹੈ ਮਾਈਗ੍ਰੇਨ। ਭੱਜ ਦੌੜ ਅਤੇ ਤਣਾਅ ਨਾਲ ਭਰੀ ਇਸ ਅਜੋਕੀ ਜ਼ਿੰਦਗੀ ਵਿੱਚ ਬਹੁਤ ਸਾਰੇ ਲੋਕਾਂ ਨੂੰ ਸਿਰ ਦਰਦ ਦੀ ਸ਼ਿਕਾਇਤ ਰਹਿੰਦੀ ਹੈਗੀ ਆ। ਪਰੇਸ਼ਾਨੀਆਂ ਵਾਰ-ਵਾਰ ਆਉਂਦੀਆਂ ਨੇ, ਮਾਈਗ੍ਰੇਨ ਦਾ ਰੂਪ ਧਾਰ ਲੈਂਦੀ ਹੈਗੀ ਆ, ਫਿਰ ਅੱਧੇ ਸਿਰ ਦਾ ਦਰਦ ਜਿਹੜਾ ਹੈਗਾ ਆ ਉਹ ਹੋਣ ਲੱਗ ਜਾਂਦਾ ਹੈਗਾ ਆ। ਲੋਕ ਪਰੇਸ਼ਾਨ ਹੋ ਜਾਂਦੇ ਨੇ। ਮਿੰਟਾਂ ਬਾਅਦ ਇਹ ਦਰਦ ਜਿਹੜੀ ਛਿੜ ਜਾਂਦੀ ਹੈਗੀ ਆ ਤੇ ਕਈ ਘੰਟਿਆਂ ਤੱਕ ਲਗਾਤਾਰ ਹੁੰਦੀ ਰਹਿੰਦੀ ਹੈਗੀ ਆ, ਜਿਸ ਤੋਂ ਬਾਅਦ ਇਨਸਾਨ ਪਰੇਸ਼ਾਨ ਹੋ ਜਾਂਦਾ, ਚਾਹੇ ਲੇਡੀਜ਼ ਹੋਵੇ, ਜੈਂਟਸ ਹੋਵੇ, ਕਿਉਂਕਿ ਜਿਹਦਾ ਸਿਰ ਹੀ ਹਰ ਵਕਤ ਦਰਦ ਕਰਦਾ ਹੋਵੇ, ਉਹਨੂੰ ਤਾਂ ਫਿਰ 24 ਘੰਟੇ ਸਿਰਫ ਆਪਣਾ ਫਿਕਰ ਤਾਂ ਪਿਆ ਹੀ ਰਹਿਣਾ ਹੈਗਾ ਆ। ਲੋਕ ਦਵਾਈਆਂ ਖਾਂਦੇ ਨੇ, ਜਿੰਨਾ ਚਿਰ ਦਵਾਈ ਖਾਧੀ ਓਨਾ ਚਿਰ ਆਰਾਮ ਆਇਆ, ਜਦੋਂ ਛੱਡ ਦਿੱਤੀ ਤੇ ਫਿਰ ਉਹੋ ਹੀ ਹਾਲ ਇਹ ਹੁੰਦਾ ਇਸ ਪ੍ਰੋਬਲਮ ਦੇ ਨਾਲ। ਮਾਈਗ੍ਰੇਨ ਦੇ ਵੱਡੇ ਕਾਰਨ ਹੈਗੇ ਆ ਹਾਈ ਬਲੱਡ ਪ੍ਰੈਸ਼ਰ, ਜ਼ਿਆਦਾ ਸੋਚਣਾ, ਨੀਂਦ ਪੂਰੀ ਨਾ ਲੈਣਾ, ਮੌਸਮ ਵਿੱਚ ਬਦਲਾਅ ਕਿ ਦਰਦ ਨਿਵਾਰਨ ਦਵਾਈਆਂ ਦਾ ਜ਼ਿਆਦਾ ਸੇਵਨ ਕਰਨਾ। ਜੀ ਹਾਂ, ਮਾਈਗ੍ਰੇਨ ਦੇ ਲੱਛਣ ਤੁਹਾਨੂੰ ਦੱਸਦੇ ਹੈਗੇ ਆ: ਭੁੱਖ ਘੱਟ ਲੱਗਣਾ, ਪਸੀਨਾ ਜ਼ਿਆਦਾ ਆਉਣਾ, ਕਮਜ਼ੋਰੀ ਮਹਿਸੂਸ ਹੋਣਾ, ਅੱਖਾਂ ਵਿੱਚ ਦਰਦ ਜਾਂ ਧੁੰਦਲਾਪਨ, ਪੂਰੇ ਜਾਂ ਅੱਧੇ ਸਿਰ ਦਾ ਤੇਜ਼ ਦਰਦ, ਤੇਜ਼ ਆਵਾਜ਼ ਜਾਂ ਰੋਸ਼ਨੀ ਤੋਂ ਬੇਚੈਨੀ, ਉਲਟੀ ਆਉਣਾ ਕਿ ਕਿਸੇ ਕੰਮ ਦੇ ਵਿੱਚ ਜੀ ਨਾ ਲੱਗਣਾ। ਹੁਣ ਤੁਹਾਨੂੰ ਉਸ ਦਾ ਘਰੇਲੂ ਉਪਾਅ ਵੀ ਦੱਸਦੇ, ਜਿਹਦਾ ਇਸਤੇਮਾਲ ਕਰਨ ਤੋਂ ਬਾਅਦ ਤੁਸੀਂ ਇਸ ਸਮੱਸਿਆ ਤੋਂ ਛੁਟਕਾਰਾ ਪਾ ਸਕਦੇ ਹੈਗੇ ਹੋ। ਦੇਸੀ ਗਾਂ ਦਾ ਦੇਸੀ ਘਿਓ ਲੈਣਾ ਹੈਗਾ ਆ। ਜੀ ਹਾਂ, ਦੇਸੀ ਗਾਂ ਚਾਹੀਦੀ ਹੈਗੀ, ਉਹਦਾ ਦੇਸੀ ਘਿਓ ਲੈ ਕੇ ਤੁਸੀਂ ਆਪਣੇ ਨੱਕ ਦੇ ਨਥੁਨੇ ਦੇ ਵਿੱਚ ਇੱਕ ਇੱਕ ਬੂੰਦ ਰਾਤ ਨੂੰ ਪਾ ਕੇ 10 ਮਿੰਟ ਲਈ ਲੇਟ ਜਾਇਆ ਕਰੋ। ਉਸ ਤੋਂ ਬਾਅਦ ਤੁਸੀਂ ਦੇਖੋਗੇ ਕਿ 2-3 ਦਿਨ ਦੇ ਵਿੱਚ ਹੀ ਤੁਹਾਡੀ ਜਿਹੜੀ ਮਾਈਗ੍ਰੇਨ ਦੀ ਸਮੱਸਿਆ ਬਿਲਕੁਲ ਠੀਕ ਹੋ ਜਾਵੇਗੀ। ਲੇਕਿਨ ਸ਼ਰਤ ਇਹ ਹੈਗੀ ਆ ਕਿ ਗਾਂ ਦਾ ਦੇਸੀ ਘਿਓ ਅਸਲੀ।